ਮੋੜਾ ਕੰਮ ਕਰਾਵਾਇਆ ਇੱਕ ਬੱਸ ਨਹੀਂ ਆਉਂਦੀ ਉੱਥੇ ਪਿੰਡਾਂ ਵਾਲੀ ਆ ਜੇ ਜ਼ਰੂਰ ਤੇ ਦੱਸਦਾ ਬਸ ਆਪਾਂ ਭੱਜੀਆਂ ਫਿਰ ਆਪਾਂ ਮੈਨੂੰ ਪਾਇ ਲੱਗਦਾ ਜਾਂ ਜਵਾਬ ਵੀਰੇ ਆਪਦੇ ਨਹੀਂ ਆ ਇਹ ਦਿਨ ਨਾਲ ਹੀ ਹੁੰਦਾ ਬੱਚੇ ਨਹੀਂ ਚੱਲਦੇ ਐ ਨਹੀਂ ਜੀ ਐ ਨਹੀਂ ਜੀ ਐ ਨਹੀਂ ਕੋਈ ਗਾਹ ਚੱਲਦੇ ਰਹਿਣਗੇ ਬਹੁਤ ਆਉਂਦੇ ਆ ਹੁੰਦੇ ਆ ਨਾ ਚੱਲ ਗਾ ਯਾਰ ਹਾਣੀ ਖੜੇ ਆਣੀ ਨਹੀਂ ਆਣੀ ਤੂੰ ਕੰਮ ਕਰਿਆ ਕਰ ਖਾ ਕੰਮ ਕਰਨ ਵਾਲਾ ਹੈਗਾ ਤੂੰ ਕੰਮ ਕਰ ਕਰਿਆ ਕਰ ਬੱਚੇ ਬੱਚੇ ਤਾਂ ਸਾਨੂੰ ਵੀ ਦੀਂਦੇ ਆ ਕੰਮ ਕਰਨ ਨੂੰ ਹਣ ਕੀ ਹੋਇਆ ਆਪਾਂ ਨੂੰ ਇਹ ਤਾਂ ਵੇਖ ਲੈ ਹੈ ਨਹੀਂ ਨਹੀਂ ਦੇ ਦਿੰਦਾ ਫੁੱਲੇ ਹੈ ਨਹੀਂ ਗਏ ਕੰਮ ਤੇ ਚੱਲੇ ਆਰ ਕਾ ਮੇਰੇ ਨਾਲ ਚੱਲੇਗਾ ਗੱਲ ਨੂੰ ਕੰਮ ਤੇ ਕੰਮ ਤੇ ਠੀਕ ਆ ਜਦੋਂ ਸੈਟ ਹੋ ਗਿਆ ਉਦੋਂ ਚੱਲ ਬੜੀ ਲੈ ਚੱਲੂਗਾ ਤਨਮਾ ਅੱਗੇ ਤਾਂ ਲੱਗੇ ਅੱਗੇ ਚੱਲ ਉਹ ਕੰਮ ਨਹੀਂ ਕਰ ਸਕਦਾ ਆਮ ਸਾਰਾ ਕੋਈ ਕਰ ਸਕਦਾ ਕੀ ਹੋਇਆ ਇਹਨੂੰ ਕੰਮ ਕਰਨ ਤੇ ਇਹ ਵੀ ਲੱਗ ਸਕਦਾ ਕੰਮ ਇਹ ਤਨ ਤਨ ਤੁਸੀਂ ਓਏ ਗੁੰਗਾ ਇਹ ਆ ਠੀਕ ਹੈ ਵੀ ਕੋ ਨੂੰ ਪੰਜਾਬ ਦੇ ਵਿੱਚ ਕਹਿੰਦਾ ਕੋਈ ਨਹੀਂ ਕੁਛ ਕੰਮ ਕਰ ਜੀ ਰਿਓ ਪੰਜਾਬ ਦੇ ਵਿੱਚ ਕੋਈ ਇਹ ਕੋਈ ਬੋਲਦਾ ਜ਼ੁਬਾਨ ਹੈ ਨਹੀਂ ਤਨੀ ਲੱਗਦਾ ਹੈ ਕੰਮ ਕਰ ਲਾ ਜਵਾ ਕੰਮ ਕਰਿਆ ਵਾ ਵਾ ਉਹ ਕੰਮ ਜੀਵਣ ਨਹੀਂ ਕਰਨਾ ਥਾਣੇ ਕਰਨਾ ਥਾਣਾ ਨਾਲ ਕਰਨਾ ਵਾ ਵਾ ਬਾਹ ਨੂੰ ਕੀ ਹੋਇਆ ਬਾਹ ਨੂੰ ਕੀ ਹੋਇਆ ਕਾਦੇ ਨਾਲ ਵਾ ਵਾ ਕਾਦੇ ਚ ਆਹ ਇਹਨਾਂ ਤਾਂ ਲੈ ਆ ਗਏ ਕੈਂਥ ਲੈ ਆ ਗਏ अच्छा ट्रेंड हो गया है। ਹੁੰਦਾ ਨੂੰ ਸੋ ਦੇਖ ਇਹ ਗੋਂਗਾ ਬੋੜਾ ਹੈ। ਹੁੰਦਾ ਤਾਂ ਦੇਖ ਹੈ? ਹਾਂ ਬੋਲਣਾ ਵੀ ਹੋਊਗਾ। ਚੱਲ ਜਾ ਯਾਰ ਜਾ ਤੂੰ ਅੱਗੇ ਬੱਸ ਵਾਲਿਆਂ ਨੂੰ ਦੁਖੀ ਕੀਤਾ ਟਾਈਮ ਨਹੀਂ ਹੈਗਾ ਚੱਲ ਗਾ। ਅੱਗੇ ਬਾਤ ਨਹੀਂ। ਨਿਕਲੋ। 2 ਘੰਟਾ ਹੋ ਗਿਆ। ਹਾਂ। ਫਾਇਟ ਟੰਗਦਾ ਪੰਜਾਬ ਨੂੰ ਤੁਸੀਂ। ਕੰਮ ਕਰ ਲਿਆ ਕਰੋ, ਮਰ ਲਿਆ ਕਰੋ। ਕਾ ਦੇ? ਹਾਂ। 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 ਹਾਂ ਤੇ ਲੈ ਇਹਨਾਂ ਲਈ ਫਿਰ ਦਨ ਸਕੂਲ ਪੇ ਕਿੱਥੋਂ ਆਇਆ ਆ ਬਾਹ ਦਾ ਜਿਤਨੀ 7 ਵਜੇ ਤੇ ਬਾਹ ਐ ਕਦੋਂ ਲਾਈ ਜਾਣਾ ਆ ਆ ਆ ਆ ਕੁੱਤੇ ਨੇ ਵੜਿਆ ਤਦਰੀ ਲੱਤਾ ਆ ਆ ਆ ਆ ਲਾਈਕ ਕਰਾ ਲੈ ਲਾ ਕੇ 5 ਸਾਲ ਚ ਫ੍ਰੀ ਹੋ ਜਾ ਆਹ ਬੜਾ ਰਾਜਲੀ ਆਂਦਾ ਚੌਂਕ ਚ ਮੈਂ ਤਾਂ ਆ ਉਹ ਨਹੀਂ ਨਹੀਂ ਉੱਥੇ ਚੱਲ ਬਾਵਾ ਵਾ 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 ਇਹ ਹੁਣ ਦੇਖ ਤਾਂ ਰੁਕ ਜਾ ਸਾਡੀ ਤਾਂ ਗੱਡੀ ਖਰਾਬ ਖੜੀ ਆ ਤੈਨੂੰ ਆਪਦੀ ਪਈ ਆ

ਵਾਹ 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 ਕਸੀ ਅੱਗੇ ਪਰੇਸ਼ਾਨ ਹੈ ਐਵੜਾ ਤੋਲਦਾ ਨਹੀਂ ਕੋਈ ਨਾ ਤੈਨੂੰ ਦਿਖਾਈ ਨਹੀਂ ਪਿਆ ਮੈਂ ਦੋਨਾਂ ਤੇ ਮੈਨੂੰ ਆਵਾਜ਼ ਸੁਣ ਬੱਚੇ ਸਾਡੇ ਖਾਤਰ ਤੋਂ ਕੰਮ ਕਰ ਦਿੱਤੇ ਹੈ ਕੋਈ ਨਾ ਦੱਸੋ ਕਿਉਂ ਲੋਭੀ ਤਾ ਨਾ ਤੂੰ ਤੂੰ ਹਰਾਨ ਕਿ ਦੇਖ ਵੀਰ ਜੀ ਜਦੋਂ ਆਉਂਦਾ ਉਹ ਲਿਖੀਏ ਤੇ ਨਾ ਦੇਖਿਆ ਆਪਣੇ ਅੱਗੇ ਵੀ ਵੇਖਿਆ ਵੀ ਮੇਰੇ ਵੀਰੇ ਇਹਨੂੰ ਅਸੀਂ ਪੈਸੇ ਦਿੱਤੇ ਆ ਨਾਲਾ ਤੇ ਆ ਤੇਰਾ ਕੀ ਹੋਇਆ ਇਹ ਤਾਂ ਕੁੱਤੇ ਕੱਟੀਆਂ ਬੰਦੇ ਕੱਟੀਆਂ ਇਹ ਇਥੋਂ ਕੋਠੇ ਕਰ ਲੈਂਦਾ ਪੈਸੇ ਮਾਰ ਕੇ ਬੈਗ ਲਾ ਲੈਂਦਾ ਜਾਂ ਤੇ ਸੱਚੀ ਨਹੀਂ ਬੋਲਿਆ ਜਾਂਦਾ ਹੈ ਤੇ दारू ਕਿਵੇਂ ਮੰਗਦੀ ਹੈ ਤੇਰਾ ਜਦ ਤੂੰ ਪੀਏ ਤੇ ਪੀ ਲੈ ਨਾ दारू ਆ ਯਾਰ ਆਪਣੀ ਗੱਡੀ ਚੋਂ ਕੱਢ ਕੇ ਗੱਡੀ ਹੋ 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 ਪਾ ਜੰਨੀ ਨੰਨਾ ਮੈਨੂੰ ਤੈਨੂੰ ਜਾ ਕੇ ਮੈਨੂੰ ਆ ਨੀ ਇੱਥੇ ਖੜ ਗਿਆ ਬਾਈ ਇੱਕ ਗੱਲ ਦੱਸੋ ਥੋੜੇ ਸਾਰੇ ਕੁਲ ਗਿਆ ਆ ਸਾਰਿਆਂ ਨੂੰ ਪਾਈ ਸੀ ਗਈ ਆ ਤੁਸੀਂ ਗੱਡੀ ਲੈ ਕੇ ਆਏ ਕਿਉਂ ਗੱਡੀ ਲੈ ਕੇ ਆਏ ਆ ਖੜੀ ਗੱਡੀ ਸਾਡੀ ਆ ਸੋ ਤੁਹਾਨੂੰ ਕਹਿੰਦੇ ਦਾਦਾ ਸੱਪੀ ਦੇ ਸੱਤ ਖੜੇ ਕੋਲ ਖੁੱਲੇ ਹੈ ਆ ਕੀ ਲੈ ਰਿਹਾ ਹਰੂਆ ਉਹ ਇਹ ਆ ਗਿਆ ਬਾਈ ਉਹ ਕੀਤਾ ਹੋਣਾ ਇਹਨੇ ਕਿਤੇ ਬਾਲੇ ਹੋਏ ਵੀ ਆ ਪਾ ਲੈਂਦਾ ਯਾਰ ਉਹ ਉੱਥੋਂ ਸਾਰੇ ਆਏ ਰੱਬ ਕੋਲ ਬੂਥੇ ਦੇ ਮਰੂਗਾ ਬੰਦਿਆਂ ਨੂੰ ਬੋਲਦਾ ਮੈਨੂੰ ਪਤਾ ਤੇਰਾ ਸਾਰੀ ਕਰਤੂਤਾ ਤੇਰੀ ਦੇ ਦੇ ਦਾ 10 ਰੁਪਏ ਆਖੂ ਕੋ ਦੇ ਦੇ ਦਾ 10 ਰੁਪਏ 10 10 ਐਵੇਂ ਬੰਦੇ ਘਰੋਂ ਬੰਦਾ ਕਹਿੰਦਾ ਮੈਂ ਖਾ ਰਿਹਾ ਹਾਂ ਤੋ ਗਿਆ ਖਸੀਗਾ ਤੁਸੀਂ ਆਖਿਆ ਪਹਿਲਾਂ ਵੀ ਆਉਂਦਾ ਤੁਹਾਡੇ ਕੋਲੇ ਪਹਿਲਾਂ ਵੀ ਮੈਂ ਕਈ ਵਾਰ ਵੀ ਇੱਥੋਂ ਚੜੀ ਆ ਪਹਿਲਾਂ ਵੀ ਇਹਨੂੰ ਬਥੇਰੇ ਵਾਰ ਪੈਸੇ ਦਿੱਤੇ ਮੜ ਕੇ दारू ਪੀ ਲੈਂਦਾ ਅੱਛਾ ਬਾਰ ਬਾਰ ਰੱਖ ਔਰ ਨਾਲ ਬੰਦ ਰੱਖ ਮੈਨੂੰ ਪਤਾ ਸਾਰਾ ਸਾਰੀ ਕਰ ਤੂੰ ਪਤਾ ਤੇਰੀ ਤੂੰ ਬੋਲਦਾ ਤੂੰ ਸੇ ਲੈ ਤੂੰ ਸੇ ਹਟਾ ਘਟਾ ਕੰਮ ਨਹੀਂ ਹੁੰਦਾ ਤੇਰੇ ਕੋਲ ਅਜਵਾਗ ਤੇ ਰਿਆ ਹਾਂ ਹਾਂ ਹੈ ਹੋ ਤੇਰੇ ਅਜਵਾਗ ਲੱਗ ਮੈਨੂੰ ਤਾਂ ਲੱਗਦਾ ਤੇਰੇ ਬੋਲਦਾ ਹੈ ਆ ਛੱਡਾ ਤੈਨੂੰ ਆ ਛੱਡਾ ਤੈਨੂੰ ਪਤਾ ਲੱਗੇ ਨਾ ਉਹਦਾ ਇਹਨਾਂ ਨੂੰ ਫਿਰ ਪਤਾ ਲੱਗੇ ਛੱਡਾ ਮੈਨੂੰ ਹੇ ਹੇ ਇੱਕ ਮਿੰਟ ਰੁਕ ਲੈ ਮੈਂ ਚੱਕ ਕੇ ਲੈ ਇੱਕ ਮਿੰਟ ਰੁਕ ਅਜਵਾਗ ਤਾਂ ਮੂੰਹ ਦੇਖੋ ਤਾਂ ਗੋਰਾ ਤੇ ਇਹਦਾ ਕੀ ਹੋਊਗਾ ਹਾਂ ਦੇਖੋ ਫੜੋ ਆ ਫੜੋ ਭਾਈ ਜੀ ਇਹਨੂੰ ਫੜੋ ਇੱਕ ਮਿੰਟ ਇੱਕ ਮਿੰਟ ਆ ਕੀ ਹੈ ਕੀ ਆ ਆ ਦੇਖੋ ਭਾਈ ਜੀ ਸਾਰੇ ਜਣੇ ਆ ਦੇਖੋ ਆ ਦੇਖੋ ਮੰਗਦੇ ਕੋਲੇ ਐਂਡਰੋਇਡ ਫੋਨ ਹੈ ਇਹਦੇ ਕੋਲੇ ਆ ਗੁੱਟੀ ਹੈ 5 500 ਦੇ ਨੋਟਾਂ ਦੀ ਵਿੱਚ 100 100 ਦੇ ਨੋਟਾਂ ਆ ਲੋ ਭਾਈ ਆ ਦੇਖੋ ਤੇ ਆ ਰਮਣ ਚੜਾ ਕੇ ਰੱਖਿਆ ਇਹਨੇ ਹਰਾਮਜਾਦੇ ਨੇ ਇਹ ਆ ਦੇਖੋ ਬਾਹਰ ਵੜ ਦੋ ਭਾਜ ਨਾ ਆ ਵੀ ਆਪਣੇ ਨਾਲ ਵੀ ਆ ਆ ਆ ਫੜੀ 500 ਕੋਲੇ ਦੇਖੋ ਜਵਾਨਾਂ ਦੇ ਆ ਦੇਖੋ ਭਾਈ ਸਾਰੇ ਜਣੇ ਆ 5-500 ਦੇ ਨੋਟਾਂ ਦੀ ਗੁੱਟੀ ਐ ਬੰਦੇ ਦੀ ਜੇਬ ਦੇ ਵਿੱਚ ਐ ਜਿਹੜਾ ਆ ਗੁੰਗਾ ਬਣਿਆ ਮੈਂ ਇਹਨੂੰ ਪਿਛਲੇ 3-4 ਦਿਨਾਂ ਤੋਂ ਜਿਹੜਾ ਨਾ ਉਹ ਕਵਰ ਕਰ ਰਿਆ ਸੀਗਾ ਇਹ ਬੰਦਾ ਗੱਡੀ ਤੇ ਆਉਂਦਾ ਇਹਨੂੰ ਇੱਕ ਗੱਡੀ ਵਾਲਾ ਬੰਦਾ ਲਾ ਕੇ ਜਾਂਦਾ ਜਿੱਥੇ ਇਹ ਬੰਦਾ ਆਪਦੇ ਕੱਪੜੇ ਬਦਲ ਕੇ ਆਇਆ ਆ ਕਰਤੂਤ ਕਰਕੇ ਆ ਸਾਰੀ ਮੈਂ ਤੁਹਾਨੂੰ ਦਿਖਾਉਂਗਾ ਸਾਰੀ ਠੀਕ ਐ ਮੈਂ ਪੁਲਿਸ ਤੋਂ ਐ ਭੱਜਣ ਦੀ ਕੋਸ਼ਿਸ਼ ਕੀਤੀ ਗੋਲੀ ਮਾਰ ਦੂੰਗਾ ਗਿੱਟੇ 'ਚ ਧਿਆਨ ਰੱਖਿਓ ਇਸ ਚੀਜ਼ ਦਾ ਠੀਕ ਐ ਆ ਤੇਰਾ ਹੱਲ ਐ ਇੱਕ ਮਿੰਟ ਹੁਣ ਬੋਲ ਕੇ ਦਿਖਾ ਸਾਰਿਆਂ ਨੂੰ ਬੋਲਦਾ ਨਾ ਮਾਫ ਕਰਤੋ ਬਾਈ ਜੀ ਆਹ ਵੇ ਬੋਲੀ ਅੰਦਾ ਬੋਲੀ ਆਪਣੀ ਆ ਬੋਲਦਾ ਬਾਈ ਆਪਣੀ ਖਬਰਾ ਆਪਣੀ ਪਾਈ ਜੇਬ ਚ ਛੜ ਦੋਣੀ ਬਣ ਜਾਣੀ ਆਹ ਖੋਲ ਤਰ ਖੋਲੋ ਇਹਦੀਆਂ ਪਟਕਾਂ ਆਹ ਖੋਲ ਤਰ ਸਾਲਿਓ ਆ ਦੇਖੋ ਜੀ ਆ ਵੇ ਬਾ ਵੀ ਕੋਈ ਬੈਠਾ ਦੱਸੋ ਆ ਕੀ ਹੈ ਆ ਲੈ ਆ ਕੀ ਹੈ ਕਿਉਂ ਆਕ ਆਕ ਬਾਈ ਨਾ ਮਾਰੋ ਬਾਈ ਹੁਣ ਜਵਾਨ ਆ ਗਈ ਨਾ ਤੇਰੇ ਨਾਲ ਨਹੀਂ ਨਹੀਂ ਆਹ ਡਰਾਮੇ ਕਦੇ ਵਾਤੇ ਕਰਦੇ ਤੁਹਾਨੂੰ ਲੁੱਟਣਾ ਤੇ ਤੁਹਾਨੂੰ 1 ਮਿੰਟ ਛੱਡ ਦੋ ਕੋਈ ਗੱਲ ਨਹੀਂ ਛੱਡ ਦੋ ਛੱਡ ਦੋ ਇਹਨੂੰ ਬੰਦਾ ਬਣਾ ਕੇ ਭੇਜਾਂਗੇ ਇੱਥੇ ਕੈਮਰੇ ਸਾਹਮਣੇ ਦੱਸੇਗਾ ਤੂੰ ਕਿਦੋਂ ਹੋਇਆ ਕਿੱਥੋਂ ਦਾ ਕਦੋਂ ਦਾ ਮੰਗਦਾ ਮੈਨੂੰ ਹੋ ਗਏ ਜੀ 15 20 ਸਾਲ ਜੀ ਹੁਣ ਕਿਵੇਂ ਆਜ ਆ ਗਈ 15 20 ਸਾਲ ਗੂੰਗਾ ਬੋਲਾ ਆ ਜਾ ਭੈਣੇ ਉਰੇ ਆ ਜਾ ਉਰੇ ਆ ਜਾ ਆ ਜਾ ਭੈਣੇ ਬਾਈ ਜੀ ਤੁਹਾਡੇ ਜੋ ਕਹਿੰਦੇ ਪੈਸਾ ਦਿੱਤਾ ਤਾਂ ਨਹੀਂ ਇਹਨੂੰ ਨਹੀਂ ਜੇ ਦਿੱਤਾ ਤਾਂ ਕਿਸੋਂਨ ਮਾਰ ਮਾਰ ਲੈ ਲੈਣੇ ਆਪਾਂ ਇਹਦੇ ਕੋਲ ਹੁਣ ਨਹੀਂ ਦਿੱਤਾ ਜੀ ਜਵਾਕ ਤੇਰੇ ਸੀ ਉਹ ਇਹ ਤਾਂ ਨਹੀਂ ਲੱਗਦਾ ਵੀ ਰੋਜ਼ਵਾਕ ਆ ਨਹੀਂ ਜੀ ਕਿੱਥੋਂ ਲੈ ਆਇਆ ਸੀਗਾ ਨਹੀਂ ਤੇਰੇ ਸੀ 2000 ਰੁਪਏ ਲਾਚ ਦੇ ਦਤੋ ਨਾ ਲਾਲਚ ਨੇ ਕਿੰਨੇ ਉਮਰ ਹੋ ਗਈ ਤੇਰੀ 37 40 ਸਾਲ ਆ ਜੀ 37 40 ਸਾਲ ਹੈ ਕੁਛ ਵੀ ਨਹੀਂਗਾ ਖੋਲ ਕੇ ਦੇਖ ਲੋ ਕੁਛ ਵੀ ਨਹੀਂਗਾ ਕੁਛ ਵੀ ਨਹੀਂ ਪਖੰਡਾ ਯਾਰ ਅਸੀਂ ਪੰਜਾਬੀ ਐਡੇ ਐਨੇ ਨਰਮ ਦੇ ਲੈਣਾ ਅਸੀਂ ਆ ਚੀਜ਼ਾਂ ਵੇਖ ਕੇ ਨਾ ਪਤਾ ਨਹੀਂ ਕੀ ਬੰਨੀ ਫਿਰਦੇ ਆ ਪਤਾ ਨਹੀਂ ਬਾਹ ਦੀ ਹੈ ਨਹੀਂ ਆਹ ਪਈ ਕੰਡ ਦੀ ਬਾਹ ਦੀ ਆਹ ਪਈ ਦੀ ਬਾਹ ਆਹ ਪਈ ਦੀ ਬਾਹ ਕੰਦਰ ਦੀ ਬਾਹ ਕੱਢ ਨੂੰ ਬਾਹ ਕੱਢ ਬਾਹ ਕੱਢ ਬਾਹ ਕੱਢ ਆ ਭਈ ਬਾਹ ਦੀ ਪੂਰਾ ਵੱਡਿਆ ਬਾਹ ਦਾ ਇਹ ਇਹਨੂੰ ਕੀ ਹੋਇਆ ਇਹਦੇ ਨੂੰ 500 ਰੁਪਏ ਦਿਹਾੜੀ ਦੇ ਦੋ ਮਿੰਟ ਦੋ ਮਿੰਟ ਫੜੀ ਦੋ ਮਿੰਟ ਤੇ ਤੂੰ ਤਾਂ ਅੱਤ ਦਿਨ ਕਹਿੰਦਾ ਸੀ ਕਿ ਮੇਰੇ ਘਰੇ ਰੋਟੀ ਨਹੀਂ ਪੱਕਦੀ ਐ ਜੋ ਮੈਂ ਦੱਸਦਾ ਸੀ ਨਹੀਂ ਗੱਲੋ ਤੇ ਸਾਨੂੰ ਤੂੰ ਕੀ ਪੁੱਛ ਦੱਸ ਅੱਛਾ ਨਹੀਂ ਨਹੀਂ ਛੱਡ ਦਿਓ ਬਾਤ ਛੱਡ ਦਿਓ ਛੱਡ ਦਿਓ ਇਹਦੀ ਕਰਤੂਤ ਹੁਣ ਮੈਨੂੰ ਐਂ ਦੱਸ ਇਥੇ ਕੈਮਰੇ ਸਾਹਮਣੇ ਦੱਸੇਗਾ ਤੂੰ ਤੁਸੀਂ ਕਦੇ ਬਾਤ ਛੱਡਿਆ ਤੇ ਕਦੇ ਟ੍ਰੇਨਾਂ 'ਚ ਕਦੇ ਸਟੇਸ਼ਨਾਂ 'ਤੇ ਕਦੇ ਬੱਸਾਂ 'ਚ ਕਦੇ ਪਬਲਿਕ ਵਾਲੀਆਂ ਥਾਵਾਂ 'ਤੇ ਜਾ ਕੇ ਜਨਾਨੀਆਂ ਨੇ ਪਿੰਡੋਂ ਆਉਂਦੇ ਨਾ ਇਹਨਾਂ ਨੂੰ ਹਰਾਸ ਕਰਦੇ ਤੁਸੀਂ ਜਿਵੇਂ ਇਹਨਾਂ ਦੇ ਮੂਹਰੇ ਤੁਰ ਲਿਟੀ ਜਾਂਦਾ ਸੀਗਾ ਹੁਣ ਠੀਕ ਹੈ 15 20 ਸਾਲਾਂ ਦਾ ਮੰਗਦਾ ਜੋ ਆ ਕਿੰਨੇ ਤੇਰੇ 2000 ਮੈਂ ਮੈਂ ਅੱਜ ਕਿਹਨੇ ਨਾਲ ਨਹੀਂ ਉਹ ਉਹ ਤਾਂ ਇਹਦੇ ਹੈ ਹੀ ਨਹੀਂ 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 ਇਹਦੇ ਇਹਦੇ ਹੈ ਹੀ ਨਹੀਂ ਇਹਦੀ ਸਾਰੀ ਰਿਪੋਰਟ ਜਿਹੜੀਆਂ ਨਾ ਲੈ ਲਈ ਪਹਿਲੇ 3-4 ਦਿਨਾਂ ਦੇ ਵਿੱਚ ਆ ਦੇਖੋ ਇਹ ਕੋਈ ਵੱਜਿਆ ਇੱਥੇ ਦੀ ਲੈ ਆਹ ਦੇਖੋ ਵੱਜਿਆ ਕੁਛ ਇਹਦੇ ਆ ਵੱਜਿਆ ਲੱਗਿਆ ਕੁਛ ਨਹੀਂ ਲੱਗਿਆ ਲੋ ਚੰਗਾ ਪੜਾਈ ਇਹਨਾਂ ਦਾ ਭਾਈ ਕੰਮ ਪਤਾ ਕੀ ਹੈ ਕਿਤੇ ਵਿਆਹਿਆ ਜੋੜਾ ਖੜ ਗਿਆ ਕਿ ਬੰਦਾਰ ਦੇ ਰਿਸ਼ਤੇਦਾਰਾਂ ਨਾਲ ਖੜਾ ਹੁੰਦਾ ਉੱਥੇ ਜਾ ਕੇ ਇਹਨੇ ਹੁੱਜਾ ਮਾਰ ਮਾਰ ਹਰਾਸ ਕਰੀ ਜਾਣਾ ਹਰਾਸ ਕਰਦੇ ਠੀਕ ਹੈ ਬੰਦਾ ਮਜਬੂਰੀ ਬਸ ਆਪਾਂ ਪੰਜਾਬੀ ਇਹੋ ਜਿਹੇ ਆ ਜੇ ਆਪਾਂ ਤਾਂ ਉਹ ਸਾਹਮਣੇ ਵਾਲੋ ਪੱਠੇ ਦੀ ਟਰਾਲੀ ਲਾ ਗਿਆ ਪੰਨ ਦੀ ਕੋਈ ਆਈ ਲੰਗਰ ਲਾ ਦਿੰਦੇ ਆਈ ਸ਼ਬੀਲਾ ਲਾ ਦਿੰਦੇ ਆਈ ਇਹਨਾਂ ਲੋਕਾਂ ਨੇ ਨਾ ਕਰੋੜਾਂ ਰੁਪਈਆ ਦੇ ਬਿਜ਼ਨਸ ਕਰੇ ਕੀ ਕੀ ਬਣਾਇਆ ਪਿੱਛੇ ਮੈਨੂੰ ਕਿੱਥੋਂ ਦਾ ਤੂੰ ਮੈਂ ਜੂਪੀ ਦਾ ਹੀ ਹੈ ਹੈ ਜੂਪੀ ਦਾ ਪੰਜਾਬੀ ਇੱਥੇ ਸਿੱਖਿਆ ਸਾਰੀ ਆ ਕੇ ਹਾਂਜੀ ਇੱਥੇ ਸਿੱਖੀ ਅੱਛਾ ਉ ਕਾਫੀ ਵੱਡੇ ਵੱਡੇ ਜੀ ਕਾਫੀ ਵੱਡੇ ਵੱਡੇ ਕਿਤੇ 18 18 20 20 ਸਾਲਾਂ ਦੇ 18 18 20 20 ਸਾਲਾਂ ਦੇ ਕੀ ਕਰਦੇ ਆ ਉਹ ਉਹ ਆ ਤਾਂ ਕਾਰੋਬਾਰ ਕਰੀ ਜਾਂਦੇ ਜੀ ਕਾਹਦਾ ਕਾਰੋਬਾਰ ਕਰਦੇ ਇੱਕ ਤਾਂ ਕੰਪਨੀ ਚ ਚਲਾਈ ਬਿਠਾ ਆਉਂਦੇ ਜੀ ਕੰਪਨੀ ਚ ਚਲਾਈ ਬਿਠਾ ਹਾਂਜੀ ਹਾਂਜੀ ਅੱਛਾ ਪ੍ਰਾਈਵੇਟ ਜੀ ਮੁੰਡੇ ਹਾਂਜੀ ਕਿੰਨੇ ਦੋ ਦੋ ਆ ਜੀ ਦੂਜਾ ਕੀ ਕਰਦਾ ਇੱਕ ਆਰਓ ਫਿਲਟਰ ਲੱਗਿਆ ਹੋਇਆ ਜੀ ਉਹ ਸਿਸਟਮ ਸਪਲਾਈ ਕਰਦਾ ਚੰ ਅੱਛਾ ਕਰ ਪਾਇਆ ਗਿਓ ਪਾਇਆ ਨਹੀਂ ਕਰ ਪਾਇਆ ਹੈ ਕਰ ਪਾਇਆ ਜੀ ਕਿਹੋ ਜਿਹਾ ਵਧੀਆ ਪਾਇਆ ਜੀ ਉੱਚੀ ਪਈ ਹੋ ਜੀ ਨਹੀਂ ਗੱਡੀਆਂ ਵੀ ਲਾ ਕੇ ਦਿੱਤੀਆਂ ਕਾਰ ਕਿਹੜੀ ਹੈ ਪਹਿਲਾਂ ਦੱਸ ਕਿ ਹੈਗੀ ਉੱਚੀ ਬੋਲ ਕੇ ਦੱਸ ਲੈ ਹੈਗੀ ਹੈ ਜੀ ਹੈਗੀ ਮੋਟੇ ਦੇ ਮਾਰ ਕੇ ਕਢਵਾ ਲੂੰਗਾ ਮੈਂ ਤੇਰੇ ਕੋਲ ਤਤੂਤਾ ਸਾਰੀਆਂ ਜਾਣਦਾ ਥੋਡੀਆਂ ਮੈਂ ਹੈਗੀ ਹੈ ਜੀ ਦੋਨਾਂ ਮੁੰਡਿਆਂ ਕੋਲੇ ਹਾਂਜੀ ਅੱਛਾ ਇੱਕ ਅਨੂਵ ਇੱਕ ਕੋਲ ਸਲੈਟ ਹੈ ਲੈ ਫੇਰ ਦੇਖੋ ਕੋਈ ਮੋਵੇ ਕੁਲਸ ਤੈਨੂੰ ਰੋਕਦੇ ਨਹੀਂ ਉਹ ਨਹੀਂ ਜੀ ਹੈ ਨਹੀਂ ਜੀ ਉਹ ਤਾਂ ਉੱਥੇ ਹੈ ਜੀ ਪਿੰਡ ਮੈਂ ਇੱਥੇ ਪੰਜਾਬ ਚ ਰਹਿੰਦਾ ਜੀ ਅੱਛਾ ਕੀ ਕਹਿੰਦੇ ਨਹੀਂ ਕਮਾਈ ਤਾਂ ਤੁਸੀਂ ਕਰਕੇ ਭੇਜੀ ਉਹਨਾਂ ਕੋਲੇ ਮੈਂ ਭੇਜੀ ਅੱਛਾ ਹੁਣ ਤੈਨੂੰ ਕਹਿੰਦੇ ਮੰਗੀ ਚੱਲ ਦੋ ਮੁੰਡੇ ਆ ਕੋਟੀਆਂ ਪਾਈਆਂ ਕਾਰਾਂ ਉਹਨਾਂ ਕੋਲੇ ਤੇਰੀ ਭੀਖ ਚੋਂ ਉਹਨੂੰ ਸ਼ਰਮ ਨਹੀਂ ਆਉਂਦੀ ਕਿ ਤੈਨੂੰ ਹੁਣ ਹੁਣ ਕਹਿੰਦੇ ਆ ਹੋਵੇ ਭੀਖ ਮੰਗਣੋਂ ਹਟ ਜਾ ਕੇ ਕਹਿੰਦੇ ਮੰਗੀ ਚੱਲ ਕਿ ਤੈਨੂੰ ਰੋਟੀ ਨਹੀਂ ਦਿੰਦੇ ਨਹੀਂ ਜੀ ਉਹਨਾਂ ਦਾ ਬਿਜ਼ਨਸ ਹੈ ਇਹ ਤਾਂ ਕਮਾਊ ਬਣੇ ਹੋਏ ਉਹਨਾਂ ਦਾ ਆਹ ਐਸ਼ਾ ਐੜੇ ਕਰਾਈਏ ਮੰਗ ਮੇਰੀ ਇਹਨੂੰ ਐ ਪੁੱਛੇ ਮਹੀਨੇ ਦੇ ਕਿੰਨੇ ਕਮਾਉਂਦਾ ਨੇ ਪੈਸੇ ਆ ਮਹੀਨੇ ਦੇ ਇਹ ਕਮਾਉਂਦਾ 2 ਲੱਖ ਰੁਪਏ ਦੇ ਉੱਤੇ ਉੱਤੇ ਮਹੀਨਾ 15 ਲੱਖ ਰੁਪਏ ਦਾ 78000 ਲੈ 10 78000 ਜੀ ਅੱਛਾ ਉਹ ਦੇ ਨੇ ਭੀਖ ਮੰਗਦਾ ਰਾਤ ਨੂੰ ਕਿੱਥੇ ਰਹਿਣਾ ਛੁੱਗੀਆਂ 'ਚ ਰਹਿੰਦਾ ਹੈ ਪਟਾਈ ਕਿਲੋ ਦਾ ਜੇ ਮਾਰਿਆ ਨਾ ਤੇ ਤੇਰੀ ਨਾਲ ਦੀ ਨਾਲ ਮਣਕਾ ਟੁੱਟ ਜਾਣਾ ਤੇਰਾ ਮੈਂ ਤੇਰੀ ਸਾਰੀ ਇਨਕੁਆਇਰੀ ਕਰ ਲਈ ਚਾਰ ਦਿਨਾਂ ਜੀ ਮੈਨੂੰ ਸਾਸ ਸਾਜਦਾ ਸੀ ਵੀ ਰਾਤ ਨੂੰ ਕਿੱਥੇ ਰਹਿਣਾ ਭੀਖ ਮੰਗਣ ਤੋਂ ਬਾਅਦ ਹੋਟਲ 'ਚ ਰਹਿੰਦੇ ਹਾਂ ਹੋਟਲ 'ਚ ਦਾਰੂ ਪੀਣਾ 79 ਜਿਵੇਂ ਲਿਆ ਆ ਪਣੋਂ ਨਾਲ ਉਹੀ ਆ ਦਾਰੂ ਡੇਲੀ ਪੀਣਾ ਉਹੀ ਆ ਉਹੀ ਆ ਮੁਰਗਾ ਖਾਣਾ ਤਾਂ ਪੂਰੀ ਜੀਨ ਜੂਨ ਬਾਗ ਕਮਾਈ ਕਰਕੇ ਪੰਜਾਬ ਤੋਂ ਭੀਖ ਮੰਗ ਕੇ ਇੱਥੇ ਪੰਜਾਬ ਦਾ ਪੈਸਾ ਲੁੱਟ ਕੇ ਤੇ ਉੱਥੇ ਹਨ ਹਰਾਮ ਜਦਿਓ ਪੰਜਾਬ ਰੋਕਦਾ ਤੁਹਾਨੂੰ ਇੱਥੇ ਕਮਾਈ ਜੇ ਕਰਨਾ ਹੈ ਤਾਂ ਤੁਸੀਂ ਆ ਕੇ ਦਿਹਾੜੀ ਕਰ ਲਓ ਮਜ਼ਦੂਰੀ ਕਰ ਲਓ ਰੋਕਦਾ ਕੋਈ ਤੁਹਾਨੂੰ ਪਤਾ 10 ਰੁਪਏ ਨਹੀਂ ਭਨੇਉ ਰਿਆ ਹੁਜਾ ਲਾਲਾ ਵੀਰ ਜੀ ਲੈ ਜਾਂਦੇ ਸਾਡੇ ਅਰਗਾਂ ਤੋਂ ਇਹ ਤੇਰੇ ਹੁਜਾ ਮੈਨੂੰ ਇੱਕ ਗੱਲ ਦੱਸੋ ਵੀ ਆਪਾਂ ਇੰਨੀ ਸ਼ਰਮ ਮੰਨਦੇ ਨੂੰ ਲੋਕਾਂ ਦੀ ਵੀ ਪਤਾ ਨਹੀਂ ਜੇ ਚਾਰ ਜਣੇ ਚ ਖੜੇ ਆਂ ਤੇ ਪਤਾ ਨਹੀਂ ਕਿ ਹੁਜਾ ਨੂੰ ਪੈਸੇ ਨਾ ਦਿੱਤੇ ਕਦੇ ਕਦੇ ਕਿਸੇ ਇੱਥੇ ਜਿਹੜਾ ਮਜ਼ਦੂਰ ਜਿਹੜਾ ਦਿਹਾੜੀ ਕਰਦਾ ਨਾ ਜਿਹੜਾ 7-8 ਘੰਟੇ ਬੱਠਲ ਥੱਲੇ ਸਿਰ ਦਿੰਦਾ ਜਿਹੜਾ ਇੱਥੇ ਦਾਣਾ ਮੰਡੀਆਂ ਦੇ ਵਿੱਚ ਜਿਹੜਾ ਬੋਰੀਆਂ ਚੱਕਦਾ ਠੀਕ ਹੈ ਕਦੇ ਉਹਨੂੰ ਪੁੱਛ ਕੇ ਦੇਖ ਵੀ 5 ਤੇ 10 ਰੁਪਏ ਦੀ ਅਹਿਮੀਅਤ ਕੀ ਹੁੰਦੀ ਆ ਤੁਸੀਂ ਸ਼ਰਮ ਲਾਲੀ ਰੋਕਦੇ ਨਹੀਂ ਗਲਤੀ ਹੋ ਗਈ ਅਸੀਂ ਅਸਲ ਤੇ ਸਾਡੀ ਅਸੀਂ ਵੀ ਪੱਲੇ ਦਾ ਕੰਮ ਕਰਦੇ ਆ। ਤੁਹਾਨੂੰ ਪਤਾ ਨਾ 5-10 ਰੁਪਏ ਦੀ ਐਵੇਂ ਦੀ। ਆਲਾ ਭਰਦੇ ਆ ਇੱਥੇ ਜੀ। ਦੱਸ ਇਧਰ। 20-25 ਰੁਪਏ ਗੱਟਾ ਰੇਤ। ਇੰਨਾ ਲੋਕਾਂ ਦਾ ਕਮਾਕ-ਮਾ ਕੇ ਆਪਦੀਆਂ ਪੀੜ੍ਹੀਆਂ ਪਿਛਲੀਆਂ ਤੁਸੀਂ ਸਰਦਾਰ ਬਣਾਈਆਂ। ਆਪ ਤੁਸੀਂ ਹੋਟਲਾਂ ਦੇ ਵਿੱਚ ਮੀਟ ਨਾਲ ਰੋਟੀ ਖਾ ਕੇ ਤੇ ਸ਼ਰਾਬੀ ਕਿਤੇ ਫੇਰ ਸੌਣੇ ਤੁਸੀਂ ਤੇ ਦਿਨੇ ਤੁਸੀਂ ਆਹ ਪਹਿਰਾਵਾ ਤੁਹਾਡਾ। ਮੈਂ ਤੈਨੂੰ ਵੇਖਿਆ ਪਿਛਲੇ 3-4 ਦਿਨਾਂ ਤੋਂ ਸਾਲ ਦੇ ਵਿੱਚ ਮੇਰੀ ਡਿਊਟੀ ਆ ਨਾ ਉਹ ਚਿੱਟੇ ਵਾਲਾ ਨੂੰ ਟ੍ਰੇਸ ਕਰਨ ਦੀ ਲੱਗੀ ਵੀ ਸੀਗੀ। ਮੈਂ ਤੈਨੂੰ 2-3 ਵਾਰੀ ਵੇਖਿਆ ਵੀ ਉੱਥੋਂ ਆ ਕੇ ਤੈਨੂੰ ਚੰਗੀ ਭਲੀ ਗੱਡੀ ਵਾਲਾ ਵਾ ਕੇ ਜਾਂ ਉੱਥੇ ਤੂੰ ਕਪੜੇ ਚੇਂਜ ਕਰਦਾ ਉਥੋਂ ਆ ਟਕਬੰਝ ਕਰਦਾ ਤੂੰ ਆ ਸਾਰਾ ਬੰਦਨ ਵਾਲਾ ਮੈਂ ਤਾਂ ਤੈਨੂੰ ਅੱਜ ਕਵਰ ਕਰਦਾ ਸੀਗਾ ਦੋ ਤਿੰਨ ਦਿਨ ਕਵਰ ਕੀਤਾ ਮੈਂ ਤੈਨੂੰ ਕੀ ਕੀ ਕਰਦਾ ਕੀ ਇਹ ਤਾਂ ਜੇ ਕਿਸੇ ਕੋਲੇ ਟੁੱਟੇ ਨਾ ਹੁਣ ਪੈਸੇ ਤੇ ਟੁੱਟੇ ਆਪ ਦਿੰਦਾ ਇਹ ਅੱਛਾ ਹਾਂ ਆ ਪੈਣੇ ਆ ਦੇਖੋ ਤੁਸੀਂ ਆਹ ਦੇਖੋ ਆ ਦਿਖਾਓ ਮੁੰਡੇ ਨੂੰ ਫੜਾਇਆ ਆ ਦੇਖੋ ਇੱਧਰ ਆ ਇਹ ਮੰਗਦਾ ਨਿਕਲਿਆ ਆ 500 ਦੇ ਨੋਟ ਇਹ ਮੈਨੂੰ ਉਹਨੇ ਆ ਦੇ ਆਥਨਾਂ ਕੱਢ ਕੇ ਜਿਲ੍ਹੇਵਾਰ ਤੋਂ ਲਿਆ ਮੈਨੂੰ ਪੈਸੇ ਉੱਥੇ ਤੋਂ ਕਿੰਨੇ ਲਿਆ ਪੈਣ ਹੈ ਨਹੀਂ ਕਿ ਖੁੱਲੇ ਪੈਸੇ ਮੈਨੂੰ ਕਹਿੰਦਾ ਲੈ ਮਾ ਤੈਨੂੰ ਦੇਣਾ ਅਸੀਂ ਕੀ ਪਤਾ ਕਿਹੜੀ ਮਸੀਬ ਲੇ ਕੋਲ ਪਾਇੰਟ ਹੀ ਆ ਕਿ ਕਿੰਨੇ ਦਾ ਬਲਿਆ ਦੂੜ ਲੱਖ ਦਾ ਬਈ ਇਹ ਹਾਲ ਹੈ ਆ ਬਾਈ ਜੀ ਆ ਪਖਾਰੀ ਆ ਆਪਣੇ ਪੰਜਾਬ ਜਿਹੜੇ ਮੰਗਦੇ ਆ ਨਾ ਆ ਦੇਖੋ ਇਹ ਆਦਾ ਪਿੱਛੇ ਮੇਰੇ ਦੋ ਮੁੰਡੇ ਆ ਦੋਨਾਂ ਕੋਲ ਕਾਰ ਆ ਦੋਨਾਂ ਦੀਆਂ ਕੋਠੀਆਂ ਦੋਨਾਂ ਦੇ ਬਿਜ਼ਨਸ ਆ 40 40 ਲੱਖ 17 18 ਸਾਲਾਂ ਤੋਂ ਪੰਜਾਬ ਦੇ ਵਿੱਚ ਮੰਗਦਾ ਹੈ ਇਹ ਬਸ ਇਹ ਕੰਨ ਨਾ ਹੁੰਦੇ ਇਹਦੀ ਆਸ ਫੁੱਲ ਕਰਦੇ ਆ ਇਹਨੂੰ ਤਿੰਨ ਚਾਰ ਦਿਨਾਂ ਤੋਂ ਵੇਣਿਆ ਨੂੰ ਗੱਡੀ ਛੱਡ ਕੇ ਜਾਂਦੀ 25 30 ਲੱਖ ਵਾਲੀ ਉਹਦੇ ਵਿੱਚ ਆਵਰੇ ਕੱਪੜੇ ਲਾ ਕੇ ਤੇ ਆ ਕੱਪੜੇ ਪਾਉਂਦੇ ਆ ਬਾਹਾਂ ਇਹ ਅੰਦਰ ਕੀਤੀ ਹੋਈ ਸੀ ਮੇਰੀ ਬਾਹ ਵੱਡੀ ਵੀ ਆ ਪਟੀਆਂ ਬੰਨੀਆਂ ਮੈਂ ਸੀ ਇਹਦੇ ਇਹਨਾਂ ਨੂੰ ਇਹਨਾਂ ਨੂੰ ਦੇ ਦੇਣੇ ਪੈਸੇ ਤੁਸੀਂ ਕਮਾਈ ਕਰਕੇ 10 ਰੁਪਏ 20 ਰੁਪਏ ਮਿੰਟ ਚ ਵੜਾ ਦੇਣੇ 10ਵੇਂ ਮੈਨੂੰ ਗਲੀ ਜੀ ਬੂਥੇ ਵਾਲਿਆਂ ਵੀ ਕਿੰਨਿਆਂ ਨੂੰ ਲੁੱਟਿਆ ਹੋਣਾ ਤੂੰ ਪਹਿਲਾਂ ਮੈਨੂੰ ਆਂ ਦੱਸ ਛੱਡੋ ਛੱਡੋ ਨਹੀਂ ਮੈਂ ਆਂ ਮੈਂ ਕਿੱਲੇ ਵੱਡੇ ਹੋਣਾ 10ਵੇਂ ਠਾ ਗਠਾ ਗ ਕੇ ਤੇ ਆਹੀ ਗੱਲ ਕੋਠਾਂਾਂ ਪਾ ਲੈ ਪੈਸੇ ਮੰਗੇ ਛੋਡੇ ਤੋਂ ਕਿੰਨੇ ਕਿੰਨੇ ਲੈ ਆਏ ਨੇ ਪੈਸੇ ਵਾਪਸ ਦੇ ਦੇ ਬਾਹਰ ਲੈ ਕੇ ਕੱਢ ਦੇ ਬਾਹਲਾ ਕੇ ਦਿਖਾ ਤੂੰ ਤਾਂ ਕਹਿੰਦਾ ਸਾਰਾ ਕੁਝ ਇਹਦਾ ਉਹਦਾ ਭੰਗੜਾ ਪਾਊਗਾ ਇਹਦਾ ਭੰਗੜਾ ਪਾਊਗਾ ਮੈਂ ਕਤਮ ਲਾਜ ਮਾਗੇ ਇਸ ਵਿੱਚ ਜਾ ਕੇ ਹੁਣ ਆ ਸਾਰਾ ਕੁਝ ਰੱਖੋ ਕੋਲੇ ਮਲਾ ਆ ਮੁੰਡੇ ਮੇਰੇ ਨਾਲ ਹੀ ਅਜੇ ਸੀ ਕਵਰੀ ਕਰ ਰਹੇ ਆ ਇਹਨੂੰ ਅਜੇ ਕਵਰੀ ਕਰ ਰਹੇ ਸੀਗੇ ਇਹਨੂੰ ਸਾਡੀ ਇਹੇ ਡਿਊਟੀ ਹੈ ਵੀ ਨਾ ਚਟੇ ਵਾਲਾ ਤੇ ਨਾ ਆ ਭੀਖ ਭਖਾਰੀ ਵਾਲਾ ਕੰਮ ਛੱਡਣਾ ਨਹੀਂ ਤੁਹਾਡੇ ਕੋਲ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਕਿਸੇ ਬੰਦੇ ਕੋਲ ਕਿ ਇਹੋ ਜਿਹਾ ਮੰਗਦਾ ਭਖਾਰੀ ਆ ਜੇ ਨਾ ਤਾਂ ਐਵੇਂ ਨਾ ਕੱਢ ਕੇ 5 10 20 ਰੁਪਏ ਫੜਾਦਿਆ ਕਰੋ ਇਹਨਾਂ ਲੋਕਾਂ ਦੇ ਕਾਰੋਬਾਰਾਂ ਪਿੱਛੇ ਖੜੇ ਕੀਤੇ ਵੀ ਇਹ 10 ਰੁਪਏ ਮੈਂ ਪਹਿਲਾਂ ਵੀ ਕਹਿਆ ਪੁੱਛਿਆ ਕਰੋ ਜਿਹਦਾ ਪੱਠਾ ਥੱਲੇ ਸਿਰ ਦੇ ਕੇ ਪੈਸੇ ਕਿਵੇਂ ਉਹਨੂੰ ਪੁੱਛਿਆ ਕਰੋ ਕਿਵੇਂ ਬਣਦੇ ਜਿਹੜਾ ਲੇਬਰ ਕਰਦਾ ਉਹਨੂੰ ਪੁੱਛਿਆ ਕਰੋ ਕਿ 10 ਰੁਪਏ ਕਿਵੇਂ ਬਣਦੇ ਐ ਕੱਢ ਕੇ ਫੜਾ ਦਿੰਦੇ ਅਸੀਂ ਮਿੰਟ 'ਚ ਯਾਰ ਇਹ ਤਾਂ ਸ਼ਾਵਸ਼ਾ ਵੀਰਜੀ ਤੁਸੀਂ ਜਿਹੜੇ ਆ ਕੇ ਮੌਕੇ ਤੇ ਸਾਥ ਕਰਦੇ ਰੋਜ਼ ਮੰਗ ਕੇ ਲੀੜੇ ਪੰਨ ਤੱਕ ਜਾਂਦਾ ਹੁੱਜਾ ਮਾਰੂ ਇਹਦੇ ਨਾਲੋਂ ਮੈਂ ਅੱਧਾ ਜੀ ਇਹਦੇ ਨਾਲੋਂ ਮੈਂ ਤਾਂ ਮੈਂ ਪੱਲੇਦਾਰੀ ਕਰਦਾ ਹੀ ਦੇਖੋ ਆਵੇ ਕਿ ਸ਼ਰਮ ਮਾਨਣ ਨੂੰ ਵੇਖਿਆ ਆ ਪੰਜਾਬ ਦਾ ਖੂਨ ਇਹਨੋਂ ਦੋ ਸੱਕੋ ਜਿੱਥੇ ਆਇਓ ਮੇਰੇ ਤਾਂ ਐਂ ਜੀ ਕਰਦਾ ਵੀ ਇਹਦੀ ਲੱਤ ਬਾਹਾਂ ਟੁੱਟੀ ਨਹੀਂ ਸੀ ਤੇ ਉਹਦੀ ਤੋੜ ਕੇ ਕੱਲ ਗਏ ਜੀ ਦਾ ਧਿਆਨ ਰੱਖੀਂ ਜਵਾਕ ਤੇਰੇ ਹੈ ਨਹੀਂ ਸੀ ਪਤਾ ਨਹੀਂ ਕਿੱਥੋਂ ਲੈਂਦੇ ਮੈਂ ਇਨਕੁਆਰੀ ਕਰਨੀ ਉਸ ਚੀਜ਼ ਦੀ ਵੀ ਠੀਕ ਹੈ ਤੇ ਬੱਚੇ ਚੱਕ ਲੈਂਦੇ ਜੀ ਬੱਚੇ ਚੱਕ ਲੈਂਦੇ ਬੱਚੇ ਚੱਕ ਲੈਂਦੇ ਚੱਕ ਲੈਂਦੇ ਸੇਖੋ ਆਇਆ ਕਰੋ ਇਹਨੋਂ ਆਪਣੀ ਗੱਡੀ 'ਚ ਬਿਠਾਓ ਬਸ ਲੈ ਜਾ ਇਕਬਾਲ ਐਦਾਂ ਕਰੋ ਇਹਨੂੰ ਗੱਡੀ 'ਚ ਬਿਠਾ ਲਓ ਉਹ ਜਵਾਕਾਂ ਦਾ ਬਾਰੇ ਪਤਾ ਕਰਨਾ ਕਿੱਧਰੋਂ ਪਾ ਦਿੱਤੇ ਇਹਦੀ ਸਭ ਤੋਂ ਪਹਿਲਾਂ ਆਧਾਰ ਕਾਰਡ ਦੇਖਣਾ ਠੀਕ ਹੈ ਮੈਂ ਆ ਕੇ ਕੋਈ ਮੇਰੇ ਬੰਦਿਆਂ ਦੇ ਨਾਮ ਲਿਖ ਲਾਵਾਂ ਮੈਂ ਤੇਰਾ ਤਾਂ ਸਾਰੇ ਧ ਕੋਈ ਨਹੀਂ ਨਾ ਰਲਿਆ ਪਤਾ ਨਹੀਂ